ਵਾਹਿਗੁਰੂ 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 ਪੁਰ ਆਸਾ ਮਹੱਲਾ ਪੰਜਵਾ ਅਗਮ ਅਗੋਚਰ ਦਰਸ ਤੇਰਾ ਸੋ ਪਾਏ ਜਿਸ ਮਸਤਕ ਭਾਗ ਆਪ ਕਿਰਪਾਲ ਕਿਰਪਾ ਪ੍ਰਵਤਾਰੀ ਸਤਗੁਰ ਬਖਸ਼ਿਆ ਹਰ ਨਾਮ ਕਾਲ ਯੁਗ ਉਧਾਰਿਆ ਗੁਰਦੇਵ ਮਲਮੂਤ ਮੂੜ ਜੇ ਮੁਗਦ ਹੋਤੇ ਸਭ ਲੱਗੇ ਤੇਰੀ ਸੇਵ ਰਹਾ ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ ਸਭ ਮਹਿ ਰਹਿ ਆਸਮਾਈ ਧਰਮ ਰਾਜਾ ਬਿਸਮਾਦ ਹੋਆ ਸਭ ਪਈ ਪੈਰੀ ਆਏ ਸਤਜੁਗ ਤ੍ਰੇਤਾ ਦਵਾਪਰ ਭਣੀਐ ਕਲਜੁਗ ਉਤਮੋ ਜੁਗਾ ਮਾਹੀ ਅਹ ਕਰ ਕਰੇ ਸੋ ਅਹ ਕਰ ਪਾਏ ਕੋਈ ਨਾ ਪਕੜੀਐ ਕਿਸੈ ਥਾਈ ਹਰ ਜਿਉ ਸੋਈ ਕਰਹਿ ਜੇ ਭਗਤ ਤੇਰੇ ਜਾਚਹਿ ਇਹੋ ਤੇਰਾ ਬਿਰਦ ਕਰ ਜੋੜ ਨਾਨਕ ਦਾਨ ਮੰਗੇ ਆਪਣੇ ਸੰਤਾਂ ਦੇ ਹਰ ਦਰਸ ਰਾਗ ਆਸਾ ਮਹੱਲਾ ਪੰਜਵਾਂ ਕਰ ਤੇਰਵਾਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਰਹਾਉ ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪਨੀਤ ਸੰਗਾਰੇ ਜਨਮ ਭਵੰਤੇ ਨਰਕ ਪੜਨਤੇ ਤਿਨਕੇ ਕੁੱਲ ਉਧਾਰੇ ਕੋਏ ਨਾ ਜਾਣੈ ਕੋਏ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ ਕਮਨ ਉਪਮਾ ਦੇਉ ਕਮਨ ਵਡਾਈ ਨਾਨਕ ਖਿਨ ਖਿਨ ਵਾਰੇ ਆਸਾ ਮਹੱਲਾ ਪੰਜਵਾ ਬਾਵਰ ਸੋਏ ਰਹੇ ਰਹਾਉ ਮੋਹ ਕਟੰਬ ਬਿਕੇ ਰਸ ਮਾਤੇ ਮਿਥਿਆ ਗਹਿਣ ਗਹਿ ਮਿਥਲ ਮਨੋਰਥ ਸੁਪਨ ਆਨੰਦ ਉਲਾਸ ਮਨ ਮੁਖ ਸਤ ਕਹੇ ਅੰਮ੍ਰਿਤ ਨਾਮ ਪਦਾਰਥ ਸੰਗੇ ਤਿਲ ਮਰਮ ਨਾ ਲਹੇ ਕਰ ਕਿਰਪਾ ਰਾਖੇ ਸਤ ਸੰਗੇ ਨਾਨਕ ਸਰਣ ਆਹੇ ਆਸਾ ਮਹੱਲਾ ਪੰਜਵਾ ਤੇ ਪਦੇ ਓਹਾ ਪ੍ਰੇਮ ਪਿਰੀ ਰਹਾਉ ਕਨਕ ਮਾਨਕ ਗਜ ਮੋਤੀਆਂ ਨ ਲਾਲਣ ਨਹਿ ਨਾਹਾ ਨਹੀਂ ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਸ ਕਿਸ ਨਾ ਚਾਹੀ ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਈ ਨਾਨਕ ਤਪਤ ਹਰੀ ਮਿਲੇ ਪ੍ਰੇਮ ਪਿਰੀ ਆਸਾ ਮਹੱਲਾ ਪੰਜਵਾ ਗੁਰ ਹੈ ਦਿਖਾਉ ਲੋਇਨਾ ਰਹਾਉ ਇਤ ਹੈ ਉਤ ਹੈ ਘਟ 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 ਤੂੰ ਹੀ ਤੂੰ ਹੀ ਮੋਹਨਾ ਕਾਰਨ ਕਰਨਾ ਤਾਰਨ ਧਰਨਾ ਏਕੈ ਏਕੈ ਸੋਹਿਨਾ ਸੰਤਨ ਪਰਸਨ ਬਲਿਹਾਰੀ ਦਰਸ਼ਨ ਨਾਨਕ ਸੁਖ ਸੁਖ ਸੋਹਿਨਾ ਆਸਾ ਮਹੱਲਾ ਪੰਜਵਾ ਹਰ ਹਰ ਨਾਮ ਅਮੋਲਾ ਓਹ ਸਹਿਜ ਸੁਹਿਲਾ ਰਹਾਉ ਸੰਗ ਸਹਾਈ ਛੋੜ ਨਾ ਜਾਈ ਓਹ ਅਗਹਿ ਅਤੋਲਾ ਪ੍ਰੀਤਮ ਭਾਈ ਬਾਪ ਮੋਰੋ ਮਾਈ ਭਗਤਨ ਕਾ ਓਲਾ ਹ ਅਲਖ ਲਖਾਇਆ ਗੁਰ ਤੇ ਪਾਇਆ ਨਾਨਕ ਇਹੋ ਹਰਿ ਕਾ ਚੋਲਾ ਆਸਾ ਮਹੱਲਾ ਪੰਜੂਆ ਆਪਣੀ ਭਗਤ ਨਵਾਹੀ ਠਾਕੁਰ ਆਇਓ ਆਹਿ ਰਹਾਉ ਨਾਮ ਪਦਾਰਥ ਹੋਏ ਸਕਾਰਥ ਹਿਰਦੈ ਚਰਨ ਬਸਾਹੀ ਇਹ ਮੁਕਤਾ ਇਹ ਜੁਗਤਾ ਰੱਖੋ ਸੰਤ ਸੰਗਾਹੇ ਨਾਮ ਧਿਆਵੋ ਸਹਜ ਸਮਾਵੋ ਨਾਨਕ ਹਰ ਗੁਣ ਗਾਹੀ ਆਸਾ ਮਹੱਲਾ ਪੰਜਵਾਂ ਖਾਕੁਰ ਚਰਨ ਸੁਹਾਵੀ ਹਰ ਸੰਤਨ ਪਾਵੇ ਰਹਾਉ ਆਪ ਗਵਾਇਆ ਸੇਵ ਕਮਾਇਆ ਗੁਣ ਰਸ ਰਸ ਗਾਵੇ ਏ ਕਹਿ ਆਸਾ ਦਰਸ ਪਿਆਸਾ ਆਨ ਨਾ ਭਾਵੇ ਦਇਆ ਤੁਹਾਰੀ ਕਿਆ ਜੰਤ ਵਿਚਾਰੀ ਨਾਨਕ ਬਲ ਬਲ ਜਾਵੀ ਆਸਾ ਮਹੱਲਾ ਪੰਜਵਾ ਏਕ ਸਿਮਰ ਮਨ ਮਾਹੀ ਰਹਾਉ ਨਾਮ ਧਿਆਵ ਹੋਰਿ ਦਇਬ ਸਾਵ ਹੋ ਤਿਸ ਬਿਨ ਕੋ ਨਾਹੀ ਪ੍ਰਭ ਸਰਨੀ ਆਈਐ ਸਰਬ ਫਲ ਪਾਈਐ ਸਗਲੇ ਦੁਖ ਜਾਹੀ ਜੀਵਨ ਕੋ ਦਾਤਾ ਪੁਰਖ ਬਧਾਤਾ ਨਾਨਕ ਘਟ ਘਟ ਆਹੀ ਆਸਾ ਮਹੱਲਾ ਪੰਜਵਾਂ ਹਰ ਬਿਸਰਤ ਸੋ ਮੂਆ ਰਹਾਉ ਨਾਮ ਧਿਆਵੈ ਸਰਬ ਫਲ ਪਾਵੇ ਸੋ ਜਨ ਸੁਖੀ ਆ ਹੂਆ ਰਾਜ ਕਹਾਵੇ ਹੋ ਕਰਮ ਕਮਾਵੇ ਬਾਂਧਿਓ ਨਲਨੀ ਭ੍ਰਮ ਸੂਆ ਕਹੋ ਨਾਨਕ ਜਿਸ ਸਤਗੁਰ ਭੇਟਿਆ ਸੋ ਜਨ ਨਿਹਚਲ ਥੀਆ ਆਸਾ ਮਹੱਲਾ ਪੰਜਵਾਂ ਘਰ 14ਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਓਹ ਨਿਹੋ ਨਵੇਲਾ ਆਪਣੇ ਪ੍ਰੀਤਮ ਸਿਓ ਲਾਗ ਰਹਿ ਰਹਾਉ ਜੋ ਪ੍ਰਭ ਭਾਵੈ ਜਨਮ ਨਾਲ ਆਵੈ ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ ਪ੍ਰਭ ਸੰਗ ਮਲੀਜੈ ਏਹੋ ਮਨ ਦੀਜੈ ਨਾਨਕ ਨਾਮ ਮਿਲੈ ਆਪਣੀ ਦਇਆ ਕਰਹੁ ਆਸਾ ਮੁਹੱਲਾ ਪੰਜਵਾਂ ਮਿਲ ਰਾਮ ਪਿਆਰੇ ਤੋਂ ਮਨ ਬਿਨ ਧੀਰਜ ਕੋ ਨਾ ਕਰੈ ਰਹਾਉ ਸਿਮਰਤ ਸਾਸਤਰ ਬਹੁ ਕਰਮ ਕਮਾਏ ਰਬ ਤੁਮਰੇ ਦਰਸ ਬਿਨ ਸੁਖ ਨਾਹੀ ਵਰਤਨੇਮ ਸੰਜਮ ਕਰ ਥਾਕੇ ਨਾਨਕ ਸਾਧ ਸਰਨ ਪ੍ਰਭ ਸੰਗ ਵਸੈ ਹਾਸਾ ਮਹੱਲਾ ਪੰਜਵਾਂ ਘਰ 15ਵਾਂ ਪੜਤਾਲ ਇਕ ਓੰਕਾਰ ਸਤਗੁਰ ਪ੍ਰਸਾਦ ਬੇਕਾਰ ਮਾਇਆ ਮਾਦ ਸੋਇਓ ਸੂਝ ਬੂਝ ਨਾ ਆਵੇ ਫਕਰ ਕੇਸ ਜਮ ਉਠਾਰਿਉ ਤਦ ਹੀ ਘਰ ਜਾਵੇ ਲੋਭ ਬਿਖਿਆ ਬਿਖੈ ਲਾਗੇ ਹਰ ਵੇਤ ਚਿੱਤ ਦੁਖਾਹੀ ਖਿਨ ਭੰਗ ਨਾ ਕਹਿ ਮਾਨ ਮਾਤੇ ਅਸੁਰ ਜਾਣਹਿ ਨਾਹੀ ਰਹਾਉ বেদ ਸਾਸਤਰ ਜਨ ਪਕਾਰਹਿ ਸੁਨੇ ਨਾਹੀ ਦੋਰਾ ਨਿਪਟ ਬਾਜੀ ਹਾਰ ਮੂਕਾ ਅਛਤਾਇਓ ਮਨ ਪੂਰਾ ਦਾਨ ਸਗਲ ਗੈਰ ਵਜਹਿ ਭਰਿਆ دیਵਾਨ ਲੇਖੈ ਨਾ ਪਰਿਆ ਜਿਹੇ ਕਾਰਜ ਰਹਿ ਉਹ ਨਾ ਸੋਇ ਕਾਮ ਨਾ ਕਰਿਆ ਐਸੋ ਜਗ ਮੋਹਿ ਗੁਰ ਦੇ ਖਾਇਓ ਤਉ ਏਕ ਕੀਰਤ ਗਾਇਆ ਮਾਨ ਤਾਨ ਤਜ ਸਿਆਨਪ ਸਰਨ ਨਾਨਕ ਆਇਆ ਆਸਾ ਮਹੱਲਾ 5 ਬਾਪਾਰ ਗੋਵਿੰਦ ਨਾਏ ਸਾਜ ਸੰਤ ਮਨਾਏ ਪ੍ਰਿਅ ਪਾਏ ਗੁਣ ਗਾਏ ਪੰਚਨਾਦ ਤੂਰ ਬਜਾਏ ਰਹਾਉ ਕਿਰਪਾ ਪਾਏ ਸਹਜਾਏ ਦਰਸਾਏ ਅਭਰਾ ਤਿਆ ਗੋਵਿੰਦ ਸਿਉ ਸੰਤ ਸੇਵ ਪ੍ਰੀਤ ਨਾਥ ਰੰਗ ਲਾਲਨ ਲਾਏ ਗੁਰ ਗਿਆਨ ਮਨ ਦਿਰੜਾਏ ਰਸਾਏ ਨਹੀਂ ਆਏ ਸਹਜਾਏ ਮਨ ਨਿਧਾਨ ਪਾਏ ਸਭ ਤਜੀ ਮਨੈ ਕੀ ਕਾਮ ਕਰਾ ਚਿਰ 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 ਭਇਆ ਮਨ ਬਹੁਤ ਪਿਆਸ ਲਾਗੀ ਹਰ ਦਰਸ਼ਨੋ ਦਿਖਾਵਹੁ ਮੋਹੇ ਤੁਮ ਬਤਾਵਹੁ ਨਾਨਕ ਦੀਨ ਸਰਣ ਆਏ ਗਲ ਲਾਏ ਹਾਸਾ ਮਹੱਲਾ ਪੰਜਵਾਂ ਕੋ ਬਖਮ ਗਾਰ ਤੋਰੈ ਆਸ ਪਿਆਸ ਧੋ ਮੋਹ ਪਰਮ ਹੀ ਤੇ ਹੋ ਰਹਿ ਰਹਾਉ ਕਾਮ ਕ੍ਰੋਧ ਲੋਭ ਮਾਨ ਇਹ ਬਿਆਦ ਸ਼ੋਰੈ ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ ਅਨ ਦਿਨੋ ਪ੍ਰਭ ਧਿਆਵੋ ਭ੍ਰਮ ਭੀਤ ਜੀਤ ਮਟਾਵੋ ਨਿਦ ਨਾਮ ਨਾਨਕ ਮੋਰੈ ਆਸਾ ਮਹੱਲਾ ਪੰਜਵਾਂ ਕਾਮ ਕ੍ਰੋਧ ਲੋਭ ਤਿਆਗ ਮਨ ਸਿਮਰ ਗੋਬਿੰਦ ਨਾਮ ਹਰ ਭਜਨ ਸਫਲ ਕਾਮ ਰਹਾਉ ਤਾਜਮਾਨ ਮੋਹ ਵਿਕਾਰ ਮਿਥਿਆ ਜਪ ਰਾਮ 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 ਮਨ ਸੰਤ ਨਾ ਕੈ ਚਰਨ ਲਾਗ ਪ੍ਰਭ ਗੋਪਾਲ ਦੀਨ ਦਿਆਲ ਪਤ ਤ ਪਾਵਨ ਪਾਰ ਬ੍ਰਹਮ ਹਰ ਚਰਨ ਸਿਮਰ ਜਾਗ ਕਰ ਭਗਤ ਨਾਨਕ ਪੂਰਨ ਭਾਗ ਆਸਾ ਮੁਹੱਲਾ ਪੰਜਵਾਂ ਹਰਖ ਸੋਗ ਬੈਰਾਗ ਅਨੰਦੀ ਖੇਲ ਰੀਦ ਖਾਇਉ ਰਹਾਉ ਖਿਨਹੁ ਪੈ ਨਿਰਪੈ ਖਿਨਹੁ ਖਿਨਹੁ ਉਠਤਾਇਓ ਖਿਨਹੁ ਰਸ ਭੋਗਣ ਖਿਨਹੁ ਖਿਨਹੁ ਤਜ ਜਾਇਓ ਖਿਨਹੁ ਜੋਗ ਤਾਪ ਬਹੁ ਪੂਜਾ ਖਿਨਹੁ ਪਰਮਾਯੋ ਖਿਨਹੁ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਓ ਰਾਗ ਆਸਾ ਮਹੱਲਾ ਪੰਜਵਾਂ ਘਰ ਸਤਾਰਵਾਂ ਅਸਾਵਰੀ ਇਕ ਓਅੰਕਾਰ ਸਤਗੁਰ ਪ੍ਰਸਾਦ ਗੋਬਿੰਦ ਗੋਬਿੰਦ ਕਰ ਹਾਂ ਹਰ ਹਰ ਮਨ ਪਿਆਰ ਹਾਂ ਗੁਰ ਕਹਿਆ ਸੋ ਚਿਤ ਧਰ ਹਾਂ ਅਨ ਸਿਉ ਤੋਰ ਫੇਰ ਹਾਂ ਐਸੇ ਲਾਲਨ ਪਾਇਓ ਰੀ ਸਖੀ ਰਹਾਉ ਪੰਕਜ ਮੋਹ ਸਰ ਹਾਂ ਪਗ ਨਹੀਂ ਚੱਲੈ ਹਰ ਹਾਂ ਗਹਿ ਡਿਉ ਮੂੜ ਨਾ ਰਹਾ ਹਾਂ ਅਨਨ ਉਪਾਵ ਕਰ ਹਾਂ ਤਉ ਨਿਕਸੈ ਸਰਨ ਪੈ ਰੀ ਸਖੀ ਥਿਰ ਥਿਰ ਚਿੱਤ ਥਿਰ ਹਾਂ ਬਨ ਗ੍ਰਹਿਉ ਸੰਸਾਰ ਹਾਂ ਅੰਤਰ ਏਕ ਪਿਰ ਹਾਂ ਬਾਹਰ ਅਨੇਕ ਧਰ ਹਾਂ ਰਾਜਨ ਯੋਗ ਕਰ ਹਾਂ ਕਹੋ ਨਾਨਕ ਲੋਗ ਅਲੋਗੀਰੀ ਸਖੀ ਅਸਾਵਰੀ ਮਹੱਲਾ 5ਵਾਂ